ਜਲੰਧਰ ਦਿਹਾਤੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਨਾਕਾਬੰਦੀ ਕਰਕੇ 6 ਕਿਲੋ ਹੈਰੋਇਨ ਕੀਤੀ ਬਰਾਮਦ। ਪਾਕਿਸਤਾਨ ਤੋਂ ਆਈ ਹੈਰੋਇਨ, ਗੁਜਰਾਲ ਸਿੰਘ ਨਾਂ ਦੇ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਵਿਅਕਤੀ ਕਪੂਰਥਲਾ ਦਾ ਰਹਿਣ ਵਾਲਾ ਹੈ। ਤਿੰਨ ਮਾਮਲੇ ਦਰਜ ਹਨ। 5 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ। ਸਰਹਾਲੀ ਦੇ ਮਨੂ ਤੋਂ ਹੈਰੋਇਨ ਲਿਆਂਦੀ। ਤੋਂ ਬਾਅਦ ਹੀ ਹੋਰ ਜਾਣਕਾਰੀ ਦਿੱਤੀ ਜਾਵੇਗੀ।
ਫੋਟੋ ਜੁਆਇੰਟ ਲਾ ਲਓ।
ਹਾਂਜੀ ਸਰ।
ਕੱਲ ਸ਼ਾਮ ਨੂੰ ਨਕੋਦਰ ਪੁਲਿਸ ਨੂੰ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਜਿਹੜੇ SHO Gurinderjit Nagra ਨੇ ਆਪਣੀ ਟੀਮ ਦੇ ਨਾਲ ਕਪੂਰਥਲਾ ਰੋਡ ਦੇ ਉੱਪਰ ਇਹਨਾਂ ਨੇ ਇੱਕ ਨਾਕਾ ਲਗਾਇਆ ਹੋਇਆ ਸੀਗਾ, ਜਿਹਦੇ ਵਿੱਚ ਇੱਕ ਵਰਨਾ ਕਾਰ ਨੂੰ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ। ਵਰਨਾ ਕਾਰ ਵਾਲੇ ਨੇ ਜਿਹੜਾ ਗੱਡੀ ਤੇਜ਼ ਕਰਕੇ ਇਹਨਾਂ ਦੇ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਪਾਰਟੀ ਨੇ ਬੜੀ ਬਹਾਦਰੀ ਦੇ ਨਾਲ ਜਿਹੜਾ ਗੱਡੀ ਨੂੰ ਰੋਕਿਆ। ਗੱਡੀ ਰੋਕਣ ਦੇ ਉਪਰੰਤ ਜਿਹੜਾ ਗੱਡੀ ਦੇ ਵਿੱਚ ਸਵਾਰ ਸੀਗਾ ਗੁਰਜਿੰਦਰ ਸਿੰਘ, ਉਹ ਬੂਟ ਮੰਡੀ ਪਿੰਡ ਦਾ ਰਹਿਣ ਵਾਲਾ ਸੀ। ਉਹ ਉੱਥੋਂ ਆਪਣੇ ਇੱਕ ਬੈਗ ਲੈ ਕੇ ਦੌੜ ਕੇ ਉਹਨੇ ਚਿੱਟੀ ਵੇਈ ਦੇ ਵਿੱਚ ਛਲਾਂਗ ਮਾਰੀ। ਇਹਨਾਂ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਉਹਨੂੰ ਕਾਬੂ ਕਰਕੇ ਜਦੋਂ ਉਹਦੀ ਸਰਚ ਕੀਤੀ ਤੇ ਉਹਦੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਸੀਗੀ ਪਾਕਿਸਤਾਨ ਤੋਂ ਲਿਆਂਦੀ ਹੋਈ ਜਿਹੜੀ ਬਰਾਮਦ ਹੋਈ ਹੈ ਔਰ ਉਸ ਦੀ ਜਿਹੜੀ ਨੈਕਸਟ ਪੁੱਛਗਿੱਛ ਕੀਤੀ ਗਈ ਹੈ, ਉਹਦੇ ਵਿੱਚ ਉਹਨਾਂ ਦੱਸਿਆ ਵੀ ਸਰਹਾਲੀ ਦਾ ਇੱਕ ਮੰਨੂ ਨਾਂ ਦਾ ਲੜਕਾ ਹੈ, ਜਿਹਦੇ ਕੋਲੋਂ ਇਹ ਸਮਾਨ ਲੈ ਕੇ ਆਇਆ ਸੀਗਾ। ਕਿੱਧਰ ਵੇਚਣ ਜਾ ਰਿਹਾ ਸੀਗਾ, ਉਹ ਅਸੀਂ ਅੱਜ 5 ਦਿਨ ਦਾ ਇਹਦਾ ਰਿਮਾਂਡ ਲੈ ਕੇ ਜਿਹੜਾ ਅੱਗੇ ਪੁੱਛਗਿੱਛ ਕਰਾਂਗੇ। ਜਦੋਂ ਇਹਦਾ ਸਾਰਾ ਰਿਕਾਰਡ ਫਰੋਲਿਆ ਗਿਆ, ਪਿਛਲਾ ਪੁਰਾਣਾ ਕ੍ਰਿਮੀਨਲ ਰਿਕਾਰਡ, ਇੱਥੇ ਤਿੰਨ ਪਰਚੇ ਜਿਹੜੇ ਪਹਿਲਾਂ ਹੈਰੋਇਨ ਦੇ ਹੀ ਦਰਜ ਨੇ। ਇਹਦੇ ਫਾਦਰ ਦੇ ਉੱਪਰ ਵੀ ਤਕਰੀਬਨ 15 ਤੋਂ 20 ਪਰਚੇ ਜਿਹੜੇ ਆ ਉਹ ਇਸੇ NDPS ਦੇ ਹੀ ਦਰਜ ਆ ਔਰ ਇਹਦੇ ਵਿੱਚ ਜਿਹੜਾ ਪਹਿਲਾਂ ਇਹਦਾ 68F ਦੇ ਅਧੀਨ ਜਿਹੜਾ ਇਹਦੀ ਪ੍ਰਾਪਰਟੀ ਜਿਹੜੀ ਹੈ ਫੋਰਫਿਟ ਕਰਨ ਲਈ ਉਹ ਹੋਈ ਹੋਈ ਹੈ, ਉਹ ਵੀ ਲਿਖ ਕੇ ਭੇਜਿਆ ਗਿਆ।
ਸਰ, ਇਹ ਪਾਕਿਸਤਾਨ ਤੋਂ ਕਿਵੇਂ ਜਿਹੜਾ ਮੰਗਵਾਉਂਦਾ ਸੀਗਾ ਇਹ ਹੈਰੋਇਨ?
ਪਰ ਉਸ ਤੇ ਜਿਹੜਾ ਪਾਕਿਸਤਾਨ ਤੋਂ ਜਦੋਂ ਮੰਨੂ ਨਾਂ ਦਾ ਲੜਕਾ ਜਿਹੜਾ ਫੜਿਆ ਜਾਏਗਾ, ਉਸ ਤੋਂ ਸਾਰਾ ਕੁਝ ਪਤਾ ਲੱਗੇਗਾ।
ਤੇ ਹੀਰੋਇਨ ਕਿਵੇਂ ਆਉਂਦੀ ਸੀਗੀ ਉੱਥੋਂ ਦੀ?
ਉਹ ਸਾਰੀ ਮਨੂ ਤੋਂ ਹੀ ਪੁੱਛਗਿੱਛ ਹੋਏਗੀ, ਕਿਉਂਕਿ ਮਨੂ ਲਿਆ ਕੇ ਇਹਨੂੰ ਸਪਲਾਈ ਕਰਦਾ ਸੀਗਾ। ਜ਼ਿਆਦਾਤਰ ਇਹਦੀ ਪੁੱਛਗਿੱਛ ਤੋਂ ਇਹੋ ਲੱਗਦਾ ਵੀ ਇਹ ਖੁਦ ਵੇਚਦਾ ਸੀਗਾ, ਪਰ ਫਿਰ ਵੀ
ਸਰ, ਕੀਮਤ ਕਿੰਨੀ ਕੁ ਹੈ ਹੀਰੋਇਨ ਦੀ?
ਇੱਕ ਇੱਕ ਸਰ,
ਕਿੰਨੀ ਕੁ ਕੀਮਤ ਹੈ?
ਕੀਮਤ ਤਾਂ ਅਪਰੋਕਸੀਮੇਟਲੀ ਇਹਨੇ 15 ਤੋਂ 20 ਲੱਖ ਰੁਪਏ ਦੀ ਉੱਤੋਂ ਕਿਲੋ ਲਈ ਹੈ ਤੇ ਅੱਗੇ ਜਦੋਂ ਇਹ ਵੇਚਦਾ ਸੀਗਾ ਗ੍ਰਾਮਾਂ ਦੇ ਵਿੱਚ ਕਰਕੇ 2,500 ਤੋਂ 3,000 ਰੁਪਏ ਪ੍ਰਤੀ ਗ੍ਰਾਮ ਦੇ ਹਿਸਾਬ ਨਾਲ ਵੇਚਦਾ।
ਨਹੀਂ ਸਰ, ਇੱਕ ਤੁਸੀਂ ਲਿਫਾਫੇ ਹੋਣ ਦੀ ਗੱਲ ਕੀਤੀ ਕਿ ਜਿਹਦੇ ਵਿੱਚ ਆਈ ਸੀਗੀ ਹੀਰੋਇਨ, ਉਹ ਕਿਹੜੇ ਲਿਫਾਫੇ ਸੀ?
ਜਦੋਂ ਲਿਫਾਫੇ ਅਸੀਂ ਰਿਕਵਰ ਕੀਤੇ ਗਏ, ਉੱਤੇ ਇੱਕ ਪਠਾਨ ਤੇ ਪਾਕਿਸਤਾਨ ਦੇ ਉਰਦੂ ਦੇ ਵਿੱਚ ਲਿਖਿਆ ਹੋਇਆ ਸੀਗਾ। ਉਹ ਅਸੀਂ ਜਿਹਦੇ ਵਿੱਚ ਹੈਰੋਇਨ ਸੀਗੀ ਪੈਕ, ਉਹ ਅਸੀਂ ਹੁਣ ਸੀਲ ਬੰਦ ਕਰ ਦਿੱਤੀ ਹੈ।
ਤੇ ਜਿਹੜਾ ਆਰੋਪੀ ਮਨੂ, ਉਹ ਇਸ ਵਕਤ ਕਿੱਥੇ ਹੈ?
ਉਹ
ਕੁਝ ਪਤਾ ਉਸ?
ਆਰੋਪੀ ਮਨੂ ਤੇ ਅਸੀਂ ਰੇਡ ਕਰਾ ਰਹੇ ਹਾਂ। ਉਹ।